ਬਾਬਾ ਕਲਿਆਣ ਚੰਦ ਜੀ ਨੇ ਇੱਕ ਦਿਨ ਵਿਚਾਰ ਕੀਤੀ ਕਿ ਹੁਣ ਨਾਨਕ ਜੀ ਨੂੰ ਜਨੇਊ ਪਹਿਨਾਉਣ ਦੀ ਰਸਮ ਕਰ ਲਈ ਜਾਵੇ। ਘਰ ਵਿੱਚ ਹਰਦਿਆਲ ਪੁਰੋਹਿਤ ਜੀ ਨੂੰ ਬੁਲਾਇਆ ਗਿਆ। ਬਾਬਾ ਕਲਿਆਣ ਚੰਦ ਜੀ ਨੇ ਹਰਦਿਆਲ ਜੀ ਨੂੰ ਆਪਣੇ ਮਨ ਦੀ ਸਾਰੀ ਗੱਲ ਦੱਸੀ ਤੇ ਕਹਿਣ ਲੱਗੇ, ਹੁਣ ਆਪਣੀ ਖੱਤਰੀਆਂ ਦੀ ਰੀਤ ਵੀ ਕਰ ਲਈਏ। ਹਰਦਿਆਲ ਜੀ ਕਹਿਣ ਲੱਗੇ, ਤੁਸੀਂ ਆਪਣੀ ਤਿਆਰੀ ਕਰ ਲਵੋ, ਰਿਸ਼ਤੇਦਾਰਾਂ ਅਤੇ ਸਾਕ ਸੰਬੰਧੀਆਂ ਨੂੰ ਸੁਨੇਹੇ ਲਾ ਦੇਵੋ। ਹਰਦਿਆਲ ਜੀ ਵੱਲੋਂ ਸੁਭ ਦਿਨ ਦੱਸ ਦਿੱਤਾ ਗਿਆ। ਬਾਬਾ ਕਲਿਆਣ ਚੰਦ ਜੀ ਨੇ ਮਿੱਥੇ ਦਿਨ ਤੋਂ ਪਹਿਲਾਂ ਹੀ ਸਾਰੀਆਂ ਤਿਆਰੀਆਂ ਕਰ ਲਈਆਂ। ਸਾਰੀ ਸਮੱਗਰੀ ਮੰਗਵਾ ਲਈ। ਸਾਰੇ ਰਿਸ਼ਤੇਦਾਰ ਅਤੇ ਸਾਕ ਸੰਬੰਧੀਆਂ ਨੂੰ ਵੀ ਬੁਲਾ ਲਿਆ ਗਿਆ। ਦੋਸਤਾਂ, ਮਿੱਤਰਾਂ ਤੇ ਸਾਕ ਸੰਬੰਧੀਆਂ ਲਈ ਮਾਸਾਹਾਰੀ ਅਤੇ ਸ਼ਾਕਾਹਾਰੀ ਸਭ ਤਰ੍ਹਾਂ ਦੇ ਭੋਜਨ ਤਿਆਰ ਕੀਤੇ ਗਏ। ਪਿੰਡ ਦੇ ਬੰਨੇ ਚੰਨੇ ਘਰ ਘਰ ਸੱਦੇ ਦਿੱਤੇ ਗਏ। ਸਾਰਾ ਚੌਂਕਾ ਵੀ ਲਿਪਿਆ ਗਿਆ। ਸਭ ਤਿਆਰੀ ਹੋ ਗਈ। ਹੁਣ ਗੁਰੂ ਨਾਨਕ ਦੇਵ ਜੀ ਨੂੰ ਬੁਲਾਇਆ ਗਿਆ। ਸਾਰੇ ਬ੍ਰਾਹਮਣ, ਖੱਤਰੀ ਅਤੇ ਜਜਮਾਨਾਂ ਦੇ ਵਿਚਕਾਰ ਨਾਨਕ ਜੀ ਨੂੰ ਚੌਂਕੀ ਤੇ ਬਿਠਾਇਆ ਗਿਆ। ਉਸ ਵੇਲੇ ਗੁਰੂ ਨਾਨਕ ਦੇਵ ਜੀ ਸਾਰਿਆਂ ਦੇ ਵਿੱਚ ਚੰਦਰਮਾ ਵਾਂਗ ਚਮਕ ਰਹੇ ਸਨ। ਬਹੁਤ ਸਾਰੀ ਦੁਨੀਆ ਬਾਬਾ ਕਲਿਆਣ ਚੰਦ ਜੀ ਦੇ ਘਰ ਇਕੱਠੀ ਹੋ ਗਈ ਸੀ। ਪੰਡਿਤ ਹਰਦਿਆਲ ਜੀ ਸਾਰੀ ਰੀਤ ਅਦਾ ਕਰ ਰਹੇ ਸਨ। ਕੋਲ ਹੀ ਨੌ ਧਾਗਿਆਂ ਦਾ ਇੱਕ ਜਨੇਊ ਬਣਾ ਕੇ ਰੱਖਿਆ ਹੋਇਆ ਸੀ। ਜਦੋਂ ਪੰਡਿਤ ਹਰਦਿਆਲ ਜੀ ਗੁਰੂ ਨਾਨਕ ਦੇਵ ਜੀ ਦੇ ਗਲ ਵਿੱਚ ਜਨੇਊ ਪਾਉਣ ਲੱਗੇ, ਗੁਰੂ ਨਾਨਕ ਦੇਵ ਜੀ ਨੇ ਵੇਖਿਆ ਕਿ ਹੁਣ ਉਪਦੇਸ਼ ਦਾ ਸਮਾਂ ਆ ਗਿਆ ਹੈ। ਅਚਾਨਕ ਹੀ ਗੁਰੂ ਨਾਨਕ ਜੀ ਬੋਲੇ, ਰੁਕ ਜਾਵੋ, ਆਹ ਤੁਸੀਂ ਮੇਰੇ ਗਲੇ ਵਿੱਚ ਕੀ ਪਾਉਣ ਲੱਗੇ ਹੋ? ਤੁਸੀਂ ਕੀ ਕਰ ਰਹੇ ਹੋ? ਇਹ ਧਾਗਾ ਕਿਸ ਲਈ ਹੁੰਦਾ ਹੈ? ਕਿਹੜੇ ਕਾਰਨ ਇਹ ਮੇਰੇ ਗਲੇ ਵਿੱਚ ਪਾਇਆ ਜਾ ਰਿਹਾ ਹੈ? ਮੈਨੂੰ ਇਹ ਪਾਉਣ ਦਾ ਕੀ ਫਾਇਦਾ ਹੋਵੇਗਾ? ਨਾ ਪਾਉਣ ਨਾਲ ਕੀ ਹਾਨੀ ਹੋ ਜਾਵੇਗੀ? ਮੈਨੂੰ ਇਹ ਸਭ ਦੱਸੋ। ਇਹ ਮਨੁੱਖ ਨੂੰ ਕਿਸ ਪਦ ਤੱਕ ਪਹੁੰਚਾਉਂਦਾ ਹੈ? ਕੀ ਇਸ ਨਾਲ ਬ੍ਰਹਮ ਦਾ ਗਿਆਨ ਹੁੰਦਾ ਹੈ? ਪਹਿਲਾਂ ਮੈਨੂੰ ਇਹ ਸਭ ਚੰਗੀ ਤਰ੍ਹਾਂ ਸਮਝਾ ਦੇਵੋ। ਇਹ ਸੁਣ ਕੇ ਪੰਡਿਤ ਹਰਦਿਆਲ ਜੀ ਇੱਕਦਮ ਚੌਂਕ ਗਏ। ਉਹ ਜਾਣ ਗਏ ਕਿ ਹੁਣ ਨਾਨਕ ਜੀ ਕੋਈ ਨਵਾਂ ਕੌਤਕ ਕਰਨਗੇ। ਹਰਦਿਆਲ ਜੀ ਪਹਿਲਾਂ ਹੀ ਨਾਨਕ ਜੀ ਵਿੱਚ ਸ਼ਰਧਾ ਰੱਖਦੇ ਸਨ। ਉਹ ਜਾਣਦੇ ਸਨ ਕਿ ਨਾਨਕ ਜੀ ਜੁਗਾਂ ਤੋਂ ਚੱਲੀ ਆ ਰਹੀ ਰੀਤ ਨੂੰ ਇੱਕ ਨਵਾਂ ਮੋੜ ਦੇਣ ਲਈ ਆਏ ਹਨ। ਕੁਝ ਪੰਡਿਤ ਕਹਿਣ ਲੱਗੇ, ਇਹ ਆਪਣਾ ਧਰਮ ਹੈ। ਇਹ ਪਵਿੱਤਰ ਰੀਤ ਹੈ। ਕਛਤਰੀ ਲੋਕ ਇਸ ਨੂੰ ਪਾਉਂਦੇ ਹਨ। ਇਹ ਰੀਤ ਕਰਨੀ ਜ਼ਰੂਰੀ ਹੈ। ਇਸ ਨਾਲ ਬੰਦਾ ਪਵਿੱਤਰ ਹੋ ਜਾਂਦਾ ਹੈ, ਚੌਂਕੇ ਚੜ੍ਹਨ ਦਾ ਅਧਿਕਾਰੀ ਹੋ ਜਾਂਦਾ ਹੈ। ਕਛਤਰੀਆਂ ਦਾ ਧਰਮ ਇਸ ਤੋਂ ਬਿਨਾਂ ਸ਼ੁਰੂ ਹੀ ਨਹੀਂ ਹੁੰਦਾ। ਵੇਦਾਂ ਦੀ ਵਿਧੀ ਨਾਲ ਜਦੋਂ ਇਹ ਪਾਇਆ ਜਾਂਦਾ ਹੈ, ਤਾਂ ਬ੍ਰਾਹਮਣ ਜਾਂ ਖੱਤਰੀ ਆਪਣੇ ਧਰਮ ਵਿੱਚ ਪਰਪੱਕ ਹੋ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਜਿਹੜਾ ਬ੍ਰਾਹਮਣਾਂ ਤੇ ਖੱਤਰੀਆਂ ਨੇ ਗਲ ਵਿੱਚ ਸੂਤ ਪਾ ਕੇ ਧਰਮ ਬਣਾਇਆ ਹੈ, ਉਹ ਚੰਗੇ ਕਰਮ ਕਰਨ ਨਾਲ ਰਹਿੰਦਾ ਹੈ ਜਾਂ ਕੁਕਰਮ ਕਰਨ ਨਾਲ ਵੀ ਰਹਿ ਜਾਂਦਾ ਹੈ। ਜੇ ਕੋਈ ਦਇਆ, ਪੁੰਨ, ਦਾਨ ਆਦਿ ਸ਼ੁਭ ਕਰਮ ਕਰੇ ਤਾਂ ਰਹਿੰਦਾ ਹੈ।
ਜਾਂ ਫਿਰ ਜੇ ਕੋਈ ਜਨੇਊ ਪਾ ਕੇ ਕੁਕਰਮ ਕਰੇ, ਹਿੰਸਾ ਕਰੇ, ਧੋਖਾ ਕਰੇ, ਝੂਠ ਬੋਲੇ, ਚੁਗਲੀ ਕਰੇ, ਤਾਂ ਵੀ ਰਹਿ ਜਾਂਦਾ ਹੈ। ਪੰਡਤਾਂ ਕੋਲ ਗੁਰੂ ਜੀ ਦੇ ਸਵਾਲਾਂ ਦਾ ਕੋਈ ਜਵਾਬ ਨਹੀਂ ਸੀ। ਨਹੀਂ ਜੀ ਗੁਰੂ ਜੀ ਦੇ ਬਚਨ ਸੁਣ ਕੇ ਆਨੰਦ ਵਿੱਚ ਮਗਨ ਹੋ ਗਏ। ਸਾਰੇ ਹਾਜ਼ਰ ਲੋਕਾਂ ਦੇ ਮਨਾਂ ਵਿੱਚ ਰੁਚੀ ਪੈਦਾ ਹੋ ਗਈ। ਕੁਝ ਲੋਕ ਕਹਿਣ ਲੱਗੇ, ਤੁਸੀਂ ਅਜੇ ਬੱਚੇ ਹੋ, ਤੁਹਾਨੂੰ ਨਹੀਂ ਪਤਾ ਕਿ ਵੇਦਾਂ ਵਿੱਚ ਜਨੇਊ ਨੂੰ ਪਵਿੱਤਰ ਮੰਨਿਆ ਗਿਆ ਹੈ। ਇਹ ਸਭ ਤੋਂ ਸ੍ਰੇਸ਼ਟ ਧਰਮ ਹੈ। ਬ੍ਰਾਹਮਣ ਦਾ ਧਰਮ ਹੀ ਜਨੇਊ ਪਹਿਨਣ ਵਿੱਚ ਹੈ। ਇਹ ਜਨੇਊ ਬ੍ਰਹਮਾ ਤੋਂ ਚੱਲਿਆ ਆ ਰਿਹਾ ਹੈ। ਸਨਕ, ਸਨੰਦਨ, ਸਨਾਤਨ ਅਤੇ ਸੰਤ ਕੁਮਾਰ, ਇਹਨਾਂ ਚਾਰਾਂ ਤੋਂ ਹੀ ਇਹ ਰੀਤ ਆਈ ਹੈ। ਅਸੀਂ ਵੀ ਇਸ ਨੂੰ ਚਲਾਇਆ ਹੈ। ਹੁਣ ਤੁਹਾਨੂੰ ਵੀ ਇਹੀ ਰੀਤ ਅਪਣਾਉਣੀ ਚਾਹੀਦੀ ਹੈ। ਗੁਰੂ ਜੀ ਕਹਿਣ ਲੱਗੇ, ਤੁਸੀਂ ਇਸ ਨੂੰ ਚਾਰ ਕੌਡੀਆਂ ਦਾ ਮੰਗਵਾਉਂਦੇ ਹੋ, ਚੌਂਕੇ ਤੇ ਬੈਠ ਕੇ ਗਲ ਵਿੱਚ ਪਾਉਂਦੇ ਹੋ, ਫਿਰ ਕੰਨ ਵਿੱਚ ਸਿੱਖਿਆ ਦਿੰਦੇ ਹੋ। ਜਿਵੇਂ ਕਿਰਿਆ ਕਰਦੇ ਸਮੇਂ ਜਨੇਊ ਕੰਨ ਉੱਤੇ ਟੰਗਣਾ ਆਦਿ। ਇੱਕ ਦਿਨ ਉਹ ਮਨੁੱਖ ਮਰ ਜਾਂਦਾ ਹੈ ਤੇ ਜਨੇਊ ਵੀ ਅੱਗ ਵਿੱਚ ਜਲ ਜਾਂਦਾ ਹੈ। ਅੱਗੇ ਤਾਂ ਉਹ ਬਿਨਾਂ ਧਾਗੇ ਦੇ ਹੀ ਜਾਂਦਾ ਹੈ। ਜਿਸ ਕੰਮ ਲਈ ਤੁਸੀਂ ਇਹ ਪਾਇਆ, ਉਹ ਕੰਮ ਤਾਂ ਆਇਆ ਨਹੀਂ। ਜੋ ਪਰਲੋਕ ਵਿੱਚ ਕੰਮ ਨਹੀਂ ਆਉਂਦਾ, ਉਹ ਤਾਂ ਫਿਰ ਜੱਗ ਨੂੰ ਦਿਖਾਉਣ ਲਈ ਹੀ ਪਾਇਆ ਗਿਆ ਸੀ। ਜਿੱਥੇ ਜਮਾਂ ਦੀ ਮਾਰ ਪੈਣੀ ਹੈ, ਉੱਥੇ ਤਾਂ ਇਹ ਨਾਲ ਨਹੀਂ ਹੋਵੇਗਾ। ਜਦੋਂ ਇਸਨੇ ਰੱਖਿਆ ਨਹੀਂ ਕਰਨੀ, ਫਿਰ ਇਸ ਨੂੰ ਪਾਉਣ ਦਾ ਕੀ ਲਾਭ? ਗੁਰੂ ਜੀ ਆਖਣ ਲੱਗੇ, ਇਸ ਲਈ ਪਰਮੇਸ਼ਰ ਦਾ ਨਾਮ ਜਪਣਾ ਚਾਹੀਦਾ ਹੈ। ਨਾਮ ਹੀ ਦੋਵੇਂ ਲੋਕਾਂ ਵਿੱਚ ਮਦਦ ਕਰਦਾ ਹੈ। ਜਦੋਂ ਗੁਰੂ ਜੀ ਨੇ ਇਹ ਪ੍ਰਸ਼ਨ ਕੀਤੇ, ਉੱਤਰ ਦੇਣ ਲਈ ਕੋਈ ਤਿਆਰ ਨਹੀਂ ਸੀ। ਬਾਬਾ ਕਲਿਆਣ ਚੰਦ ਜੀ ਦੇ ਸਾਕ ਸੰਬੰਧੀ ਕਹਿਣ ਲੱਗੇ, ਨਾਨਕ ਜੀ, ਤੁਹਾਡੀ ਗੱਲ ਤਾਂ ਠੀਕ ਹੈ, ਪਰ ਤੁਸੀਂ ਦੇਖੋ, ਤੁਹਾਡੇ ਪਿਤਾ ਜੀ ਨੇ ਕਿੰਨਾ ਖਰਚਾ ਕੀਤਾ ਹੈ, ਕਿੰਨੇ ਲੋਕ ਬੁਲਾਏ ਹਨ। ਇਹ ਸਾਰਾ ਖਰਚਾ ਤੁਹਾਡੇ ਜਨੇਊ ਪਵਾਉਣ ਲਈ ਹੀ ਕੀਤਾ ਗਿਆ ਹੈ। ਇਹ ਸਭ ਵਿਅਰਥ ਜਾਵੇਗਾ। ਕੋਈ ਗੱਲ ਨਹੀਂ, ਤੁਸੀਂ ਹੁਣ ਇਸ ਨੂੰ ਪਾ ਲਵੋ। ਇਹ ਸਾਡੀ ਕੁਲ ਦੀ ਰੀਤ ਹੈ। ਜੋ ਇਸ ਵਿੱਚ ਨਹੀਂ ਚੱਲਦਾ, ਉਸ ਨੂੰ ਜਾਤ ਪਾਤ ਤੋਂ ਵੱਖਰਾ ਕਰ ਦਿੱਤਾ ਜਾਂਦਾ ਹੈ। ਤੁਸੀਂ ਜੇ ਇਸ ਨੂੰ ਪਹਿਨ ਲਵੋਗੇ, ਸਭ ਖੁਸ਼ ਹੋ ਜਾਣਗੇ। ਨਹੀਂ ਪਾਵੋਗੇ, ਤਾਂ ਸਾਰੇ ਉਦਾਸ ਹੋ ਜਾਣਗੇ। ਤੁਸੀਂ ਇੱਕ ਵਾਰ ਇਹ ਗਲ ਵਿੱਚ ਪਾ ਲਵੋ, ਫਿਰ ਜਿਵੇਂ ਤੁਹਾਡੀ ਇੱਛਾ ਹੋਵੇ ਕਰ ਲੈਣਾ। ਇਹ ਸੁਣ ਕੇ ਗੁਰੂ ਨਾਨਕ ਜੀ ਬੋਲੇ, ਇਹ ਪਾ ਕੇ ਜੇ ਬੰਦਾ ਲੱਖ ਚੋਰੀਆਂ ਕਰੇ, ਲੱਖ ਜਾਰੀਆਂ ਕਰੇ, ਲੱਖ ਝੂਠ ਬੋਲੇ, ਲੋਕਾਂ ਨੂੰ ਠੱਗੇ, ਫਿਰ ਇੱਕ ਬ੍ਰਾਹਮਣ ਧਾਗਾ ਵੱਟ ਕੇ ਉਸ ਦੇ ਗਲ ਵਿੱਚ ਪਾ ਦੇਵੇ ਤੇ ਸਮਾਗਮ ਵਿੱਚ ਆਏ ਲੋਕ ਬੱਕਰਾ ਮਾਰ ਕੇ ਖਾ ਲੈਣ, ਤਾਂ ਕੀ ਇਹ ਧਾਰਮਿਕ ਰਸਮ ਰਹਿ ਜਾਂਦੀ ਹੈ? ਜਦੋਂ ਇਹ ਜਨੇਊ ਪੁਰਾਣਾ ਹੋ ਜਾਂਦਾ ਹੈ, ਫਿਰ ਇਸ ਨੂੰ ਸੁੱਟ ਦਿੰਦੇ ਹੋ, ਨਵਾਂ ਪਾ ਲੈਂਦੇ ਹੋ। ਪਰ ਜੋ ਜਨੇਊ ਮੈਂ ਤੁਹਾਨੂੰ ਕਿਹਾ ਹੈ, ਉਹ ਇਸ ਨਾਲੋਂ ਬਹੁਤ ਚੰਗਾ ਹੈ।
ਪਹਿਲਾਂ ਇਨਸਾਨ ਨੂੰ ਮਨ ਦੀਆਂ ਖੋਟੀਆਂ ਵਾਸ਼ਨਾਵਾਂ ਦਾ ਨਾਸ ਕਰਨਾ ਚਾਹੀਦਾ ਹੈ, ਇੱਕ ਸੱਚਾ ਸੁੱਚਾ ਹਿੰਦੂ ਬਣਨਾ ਚਾਹੀਦਾ ਹੈ। ਪਰਮਾਤਮਾ ਉਸ ਨੂੰ ਆਪ ਹੀ ਪ੍ਰਵਾਨ ਕਰ ਲਵੇਗਾ। ਇਸ ਤਰ੍ਹਾਂ ਗੁਰੂ ਜੀ ਨੇ ਉਪਦੇਸ਼ਕ ਬਾਣੀ ਉਚਾਰਨ ਕੀਤੀ। ਬ੍ਰਾਹਮਣਾਂ ਨੇ ਜ਼ਬਰ ਨਾਲ ਜਨੇਊ ਪਾਉਣ ਦੀ ਵੀ ਕੋਸ਼ਿਸ਼ ਕੀਤੀ, ਕਹਿਣ ਲੱਗੇ, ਇਸ ਨੂੰ ਕੀ ਪਤਾ, ਇਹ ਤਾਂ ਨਿਆਣਾ ਹੈ। ਪਰ ਪੰਡਿਤ ਹਰਦਿਆਲ ਜੀ ਨੇ ਉਹਨਾਂ ਨੂੰ ਰੋਕਿਆ ਅਤੇ ਕਹਿਣ ਲੱਗੇ, ਤੁਸੀਂ ਮੈਨੂੰ ਆਪਣੇ ਬਚਨ ਸੁਣਾਵੋ, ਮੈਂ ਉਸੇ ਤਰ੍ਹਾਂ ਕਰਾਂਗਾ ਜਿਵੇਂ ਤੁਸੀਂ ਉਪਦੇਸ਼ ਕਰੋਗੇ। ਮੈਂ ਵੀ ਆਤਮਕ ਗਿਆਨ ਚਾਹੁੰਦਾ ਹਾਂ। ਬਹੁਤ ਸਾਰੇ ਲੋਕ ਗੁਰੂ ਜੀ ਦੇ ਬਚਨ ਸੁਣ ਰਹੇ ਸਨ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਨਾਮ ਜਪਣ ਨਾਲ ਲੋਕ ਅਤੇ ਪਰਲੋਕ ਵਿੱਚ ਇੱਜ਼ਤ ਮਿਲਦੀ ਹੈ। ਨਾਮ ਹੀ ਅਸਲ ਸੱਤ ਹੈ। ਇਹੀ ਪਵਿੱਤਰ ਜਨੇਊ ਹੈ। ਜਿਸ ਨੇ ਅਜਿਹਾ ਜਨੇਊ ਪਾਇਆ ਹੈ, ਉਹ ਸਾਰੀਆਂ ਥਾਵਾਂ ਤੇ ਮਾਣ ਪ੍ਰਾਪਤ ਕਰਦਾ ਹੈ। ਜਿੱਥੇ ਜਾਵੇਗਾ, ਸਤਿਕਾਰ ਪਾਵੇਗਾ, ਉਸ ਦਾ ਜਸ ਹੋਵੇਗਾ। ਨਾਮ ਦਾ ਜਨੇਊ ਕਦੇ ਵੀ ਟੁੱਟਦਾ ਨਹੀਂ। ਜੇ ਕਿਸੇ ਦੇ ਚੰਗੇ ਭਾਗ ਹੋਣਗੇ, ਤਾਂ ਹੀ ਇਹ ਪਾਇਆ ਜਾਵੇਗਾ। ਜਦੋਂ ਕਾਮ ਤੇ ਕ੍ਰੋਧ ਇਨਸਾਨ ਦੇ ਮਨ ਨੂੰ ਮਲੀਨ ਕਰ ਦਿੰਦੇ ਹਨ, ਤਾਂ ਨਾਮ ਜਪ ਕੇ ਹੀ ਮਨ ਦੀ ਪਵਿੱਤਰਤਾ ਹੁੰਦੀ ਹੈ। ਪੰਡਿਤ ਹਰਦਿਆਲ ਜੀ ਨੇ ਗੁਰੂ ਜੀ ਦਾ ਇਹ ਉਪਦੇਸ਼ ਸੁਣ ਕੇ ਆਪਣੇ ਹਿਰਦੇ ਵਿੱਚ ਧਾਰਨ ਕਰ ਲਿਆ। ਉਹ ਕਹਿਣ ਲੱਗੇ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਗੁਰੂ ਜੀ, ਤੁਸੀਂ ਆਪਣੀ ਗਤ ਆਪ ਹੀ ਜਾਣਦੇ ਹੋ, ਤੁਹਾਡੀ ਮਹਿਮਾ ਹੋਰ ਕੋਈ ਨਹੀਂ ਜਾਣ ਸਕਦਾ। ਤੁਸੀਂ ਬਹੁਤ ਵੱਡੇ ਹੋ। ਅੱਜ ਗੁਰੂ ਨਾਨਕ ਜੀ ਨੇ ਪੰਡਿਤ ਹਰਦਿਆਲ ਤੇ ਕਿਰਪਾ ਕੀਤੀ ਸੀ। ਬਾਬਾ ਕਲਿਆਣ ਚੰਦ ਜੀ ਕਹਿਣ ਲੱਗੇ, ਭੋਜਨ ਤਿਆਰ ਹੋ ਗਿਆ ਹੈ, ਹੁਣ ਆਪ ਸਭ ਭੋਜਨ ਛਕਣ ਦੀ ਕਿਰਪਾ ਕਰੋ। ਸਾਰੇ ਰਿਸ਼ਤੇਦਾਰ, ਪੰਡਿਤ ਅਤੇ ਖੱਤਰੀ ਪੰਗਤਾਨ ਵਿੱਚ ਬੈਠ ਗਏ। ਪ੍ਰਸ਼ਾਦਾ ਛਕਣ ਉਪਰੰਤ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਲੈ ਕੇ ਸਭ ਆਪਣੇ ਘਰਾਂ ਨੂੰ ਚਲੇ ਗਏ। ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਸਿੱਖ ਇਤਿਹਾਸ ਦੀਆਂ ਹੋਰ ਵੀ ਸਾਖੀਆਂ ਤੁਹਾਡੇ ਤੱਕ ਪਹੁੰਚ ਸਕਣ।